ਇਹ ਕਲੀਅਰ ਆ ਵੀ ਇਹਨੇ ਹਰਕਤ ਕਰੀ ਹੈ। ਅਸੀਂ ਕਹਿੰਦੇ ਤੂੰ ਮੰਨਦਾ ਜਾ, ਪਰ ਮੰਨਦਾ ਨਹੀਂ। ਮੈਂ ਕਹਿੰਦਾ ਜੀ ਬੱਚਿਆਂ ਨੂੰ ਅਸੀਂ ਕਹਿੰਦੇ ਦੇਖੋ, ਬਿਠਾ ਲਓ ਜੀ, ਦੇਖੋ, ਉਰੇ ਬਿਠਾ ਲਓ, ਕੱਲਿਆਂ ਨੂੰ ਬਿਠਾ ਲਓ, ਇੱਥੇ ਹੀ ਬਿਠਾ ਲਓ ਜੀ, ਕੱਲਿਆਂ ਨੂੰ ਬਿਠਾ ਲਓ।
maloud ਦੇ ਪਿੰਡ ਲਹਿਲ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵਿਦਿਆਰਥਣਾਂ ਦੇ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ। ਇਲਜ਼ਾਮ ਨੇ ਕਿ ਗਣਿਤ ਦੇ ਅਧਿਆਪਕ ਹਰਿਦਿਓ ਪ੍ਰਸਾਦ ਵਿਦਿਆਰਥਣਾਂ ਨੂੰ ਗਲਤ ਢੰਗ ਦੇ ਨਾਲ ਛੂੰਹਦਾ ਸੀ, ਜਿਸ ਦੀ ਸ਼ਿਕਾਇਤ ਵਿਦਿਆਰਥਣਾਂ ਦੇ ਵੱਲੋਂ ਆਪਣੇ ਪਰਿਵਾਰਾਂ ਨੂੰ ਕੀਤੀ ਗਈ। ਪਰਿਵਾਰਕ ਮੈਂਬਰ ਇਕੱਠੇ ਹੋਏ ਸਕੂਲ ਪਹੁੰਚੇ ਅਤੇ ਰੋਸ ਮੁਜ਼ਾਹਰਾ ਕਰਦਿਆਂ ਹੋਇਆਂ ਉਹਨਾਂ ਅਧਿਆਪਕ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ।
ਚਾਰ ਪੰਜ ਪਿੰਡਾਂ ਦੀ ਪੰਚਾਇਤ ਆਈ ਹੈ।
ਹੂੰ
ਇੱਥੇ ਇੱਕ ਟੀਚਰ ਆਈ, ਉਹ ਬਹੁਤ ਗਲਤ ਤਰੀਕੇ ਨਾਲ ਬੱਚਿਆਂ ਨੂੰ ਟੱਚ ਕਰਦਾ ਵਾ।
ਕਿਹੜੇ ਬੱਚਿਆਂ ਨੂੰ?
ਆਪਣੇ ਜਿਹੜੇ ਸਕੂਲ 'ਚ ਕੁੜੀਆਂ ਪੜ੍ਹਦੀ, ਸਾਡੇ ਮੇਰੀ ਵੀ ਕੁੜੀ ਪੜ੍ਹਦੀ ਆ, ਹੋਰ ਵੀ ਕੁੜੀਆਂ ਨੇ ਘਰੇ ਜਾ ਕੇ ਦੱਸਿਆ, ਜਿੱਥੋਂ ਇਹਦੀ ਪਹਿਲਾਂ ਬਦਲੀ ਹੋਈ ਆ ਉੱਥੋਂ ਵੀ ਇਹ ਇਹੀ ਕੰਮ ਕਰਦਾ ਆ।
ਅੱਛਾ।
ਉੱਥੋਂ ਵੀ ਇਹਨੂੰ ਤਾਂ ਹੀ ਕੱਢਿਆ ਵਾ, ਇਹੀ ਕੰਮ ਕਰਦਾ ਵਾ।
ਬੱਚਿਆਂ ਨੂੰ ਉਹ ਟੱਚ ਕਰਦਾ।
ਕੌਣ ਜੀ?
ਅਹ ਹਰੀ ਸਰ।
ਅੱਛਾ, ਕੀ ਕਹਿੰਦਾ ਬੱਚਿਆਂ ਨੂੰ?
ਬੱਚਿਆਂ ਨੂੰ ਜੀ ਕਦੇ ਕੁਛ ਕਹਿੰਦਾ, ਕਦੇ ਕੁਛ ਕਹਿੰਦਾ, ਲੱਤਾਂ ਵਿਚਾਲੇ ਲੈ ਕੇ ਉਹਨਾਂ ਨੂੰ ਕੰਮ ਦਿੰਦਾ ਉਹ।
ਗਲਤ ਤਰੀਕੇ ਨਾਲ ਟੱਚ
ਗ- ਗਲਤ ਤਰੀਕੇ ਨਾਲ ਉਹ ਟੱਚ ਕਰਦਾ।
ਇੱਥੇ ਇੱਕ ਟੀਚਰ ਆ ਹਰੀਦੇਵ ਸਰ, ਸਿਉੜੇ ਤੋਂ ਆ ਰਹੇ ਨੇ, ਉਹ ਸਾਡੇ ਬੱਚਿਆਂ ਨਾਲ ਗਲਤ ਛੇੜਛਾੜ ਕਰਦੇ, ਬੇਟੀਆਂ ਨਾਲ ਗਲਤ ਟੱਚ ਕਰਦੇ ਨੇ ਉਹ।
ਬਹੁਤ ਮਾੜੀ ਗੱਲ ਆ ਜੇ ਕਰਦਾ ਉਹ, ਤੇ ਉਹਨੂੰ ਇੱਥੇ ਸਮਝਾਉਣਾ ਚਾਹੀਦਾ, ਵਾਰਨਿੰਗ ਕਰਕੇ ਦੂਜੀ ਵਾਰ ਨੂੰ ਫੇਰ ਦੇ ਦੋ ਵੀ ਉਸ ਤੋਂ ਬਾਅਦ ਤੇ ਗਾਂਹ ਹਸ਼ਰ ਹੋਊਗਾ।
ਉੱਥੇ ਇਸ ਸੰਬੰਧੀ ਜਦ ਗਣਿਤ ਦੇ ਅਧਿਆਪਕ ਹਰੀਦੇਵ ਪ੍ਰਸਾਦ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਆਪਣੀ ਗਲਤੀ ਮੰਨਦਾ ਤੇ ਸਫਾਈ ਦਿੰਦਾ ਨਜ਼ਰ ਆਇਆ। ਅਧਿਆਪਕ ਦਾ ਕਹਿਣਾ ਸੀ ਕਿ ਉਸਨੇ ਕਿਸੇ ਵੀ ਗਲਤ ਇਰਾਦੇ ਦੇ ਨਾਲ ਵਿਦਿਆਰਥਣਾਂ ਨੂੰ ਨਹੀਂ ਛੂਹਿਆ। ਹਾਂ, ਜੇਕਰ ਡਾਂਟਦੇ ਵਕਤ ਕਿਸੇ ਨੂੰ ਛੂਹਿਆ ਗਿਆ ਹੋਵੇ ਤਾਂ ਇਸ ਦੀ ਉਹ ਮੁਆਫੀ ਮੰਗਦਾ ਹੈ।
ਮੈਂ ਛੇੜਛਾੜ ਕੀਤਾ।
ਕੀਤਾ? ਹਾਂ, ਇਹਦੇ ਲਈ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਮਾਫੀ ਮੰਗਣਾ ਚਾਹੁੰਦਾ।
ਹਾਂਜੀ?
ਮਾਫੀ ਮੰਗਣਾ ਚਾਹੁੰਦਾ।
ਮਾਫੀ। ਕੀ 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 ਕਰਦੇ ਸੀ ਤੁਸੀਂ?
ਮੈਂ ਬੱਚਿਆਂ ਦਾ ਹੱਥ ਫੜ ਕੇ ਬੱਚਿਆਂ ਦੇ ਮੂੰਹ ਤੇ ਹੀ ਮਾਰਦਾ ਸੀਗਾ।
ਹਾਂ, ਕੀ ਕਰਦੇ ਸੀ?
ਬੱਚਿਆਂ ਦਾ ਆਹ ਹੱਥ ਫੜ ਕੇ ਬੱਚੇ ਦੇ ਮੂੰਹ ਤੇ ਮਾਰਦਾ ਸੀ।
ਹਾਂ, ਕਿਉਂ ਮਾਰਦੇ ਸੀ ਇਦਾਂ?
ਜਦ ਕੋਈ ਗਲਤੀਆਂ ਕਰਦੇ ਸੀ, ਹੱਥ ਸ਼ਰਾਰਤ ਕਰਦੇ ਸੀ।
ਅੱਛਾ, ਜਿਵੇਂ ਤੁਹਾਡੇ ਉੱਤੇ ਦੋਸ਼ ਲੱਗੇ ਨੇ ਅਸ਼ਲੀਲ ਹਰਕਤ ਦਾ, ਉਹਦੇ ਬਾਰੇ ਸਪਸ਼ਟ ਕਰੋ ਪਹਿਲਾਂ। ਅਸ਼ਲੀਲ ਹਰਕਤ ਦਾ ਮੈਂ ਜਵਾਬ ਲੈਣਾ ਚਾਹੁੰਦਾ। ਹੱਥ ਫੜਨਾ ਜਾਂ ਕੁੱਟਣਾ, ਟੀਚਰ ਆਮ ਕਈ ਵਾਰੀ ਬੱਚੇ ਨਾਲ ਕੁੱਟ ਮਾਰ ਦਿੰਦਾ, ਅਸ਼ਲੀਲ ਹਰਕਤ ਦਾ ਜਵਾਬ ਮੰਗਦਾ ਮੈਂ ਤੁਹਾਡੇ ਕੋਲ।
ਮੈਂ ਉਹਨਾਂ ਤੋਂ ਅਸ਼ਲੀਲ ਹਰਕਤ ਕੋਈ ਪਿਆਰ ਪਿਆਰ ਦੀ ਕੋਈ ਗੱਲ ਨਹੀਂ ਕੀਤਾ, ਕੁਛ ਵੀ ਨਹੀਂ।
ਹਾਂ ਹਾਂ ਹਾਂ
ਸਿਰਫ ਕੁੱਟਿਆ ਹਾਂ। ਉਹਦੇ ਵਿੱਚੋਂ ਉਹ ਕਹਿ ਰਹੇ ਨੇ ਕਿ ਮੇਰਾ ਸਰੀਰ ਟੱਚ ਹੋ ਗਿਆ, ਤਾਂ ਉਹ ਸੱਚ ਹੋ ਸਕਦਾ ਹੈ ਕਿਉਂਕਿ ਬੱਚ- ਕਈ ਵਾਰੀ ਟੀਚਰ ਦਾ ਹੱਥ ਲੱਗ ਜਾਂਦਾ ਹੈ ਉਹ ਅਣ- ਅਣਜਾਣੇ ਦੇ ਵਿੱਚ।
ਹਾਂ। ਹਾਂ। ਹਾਂ, ਮਤਲਬ ਤੁਸੀਂ ਜਾਣਬੁੱਝ ਕੇ ਨਹੀਂ ਕੁਛ ਕਰ
ਕਦੇ ਵੀ ਜਾਣਬੁੱਝ ਕੇ, ਮੇਰੇ ਕੋਲ ਬੱਚੇ ਨੇ, ਮੈਂ ਕੁੜੀਆਂ ਦਾ ਪਿਓ ਹਾਂ, ਮੈਂ ਜਾਣਬੁੱਝ ਕੇ ਕੋਈ ਗਲਤੀ ਨਹੀਂ ਕੀਤੀ ਹੈ।
ਹੂੰ।
ਸਾਰੇ ਕਹਿ ਰਹੇ ਨੇ ਮੈਂ ਮਾਫੀ ਮੰਗਣ ਨੂੰ ਤਿਆਰ ਹਾਂ।
ਉੱਥੇ ਇਸ ਸਾਰੇ ਮਾਮਲੇ ਸੰਬੰਧੀ ਸਕੂਲ ਇੰਚਾਰਜ ਰੁਪਿੰਦਰ ਕੌਰ ਦਾ ਕਹਿਣਾ ਹੈ ਕਿ ਇਹ ਸਾਰਾ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਹੈ, ਸੂਚਿਤ ਕਰ ਦਿੱਤਾ ਗਿਆ ਹੈ ਅਤੇ ਹੁਣ ਜੋ ਵੀ ਹੁਕਮ ਹੋਣਗੇ ਉਸ ਮੁਤਾਬਕ ਅਧਿਆਪਕ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। Bureau report, A B P Sanjha.